ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੋਠਾ ਗੁਰੂ ਦੇ ਵਿਸ਼ਵਕਰਮਾ ਗੁਰਦੁਆਰੇ ਦੇ ਵਿੱਚ ਨਗਰ ਕੀਰਤਨ ਆ ਰਿਹਾ ਹੈਗਾ 4 ਵਜੇ, ਸਹੀ ਟਾਈਮ 4 ਵਜੇ ਦਾ। 4 ਵਜੇ ਨਗਰ ਕੀਰਤਨ ਪਹੁੰਚੂਗਾ ਇੱਥੇ। 10 ਪਿੰਡਾਂ ਦੀ ਯਾਤਰਾ ਹੈ ਨਗਰ ਕੀਰਤਨ ਦੀ। ਆਜੋ ਤੁਹਾਨੂੰ ਸਾਡੇ ਪਿੰਡ ਦੇ ਨੌਜਵਾਨਾਂ ਨਾਲ ਕਰਾ ਕੇ ਗੱਲ। ਆਹ ਸਾਡੇ ਨੌਜਵਾਨ ਲੰਗਰ ਪਾਣੀ ਦੀ ਸੇਵਾ ਕਰਾ ਰਹੇ ਆ ਬ੍ਰੈਡਾਂ ਦੀ। ਬ੍ਰੈਡ ਦੇ ਨਾਲ ਚਾਹ ਚੱਲੂਗੀ, ਦੁੱਧ ਪੱਤੀ ਚੱਲੂਗੀ। ਵਾਹਿਗੁਰੂ ਜੀ ਕਾ ਖਾਲਸਾ, ਸਤਿ ਸ੍ਰੀ ਅਕਾਲ ਜੀ। ਬਾਬਾ ਜੀ, ਇਹ ਕਿੰਨੇ ਪਿੰਡਾਂ ਵਿੱਚ ਦੀ ਜਾਊਗਾ ਨਗਰ ਕੀਰਤਨ?
10 ਪਿੰਡਾਂ ਵਿੱਚ।
10 ਪਿੰਡਾਂ ਵਿੱਚ ਦੀ। ਤੇ ਇੱਥੇ ਆਪਾਂ ਚਾਹ ਪਾਣੀ ਦਾ ਲੰਗਰ ਇੱਥੇ ਟੁੱਟ ਵਰਤੇਗਾ?
ਚਾਹ ਦਾ ਨਹੀਂ, ਬ੍ਰੈਡਾਂ ਦਾ।
ਚਾਹ ਨਹੀਂ ਗਾ। ਤੇ ਆਪਣੇ ਕਿੰਨੇ ਵਜੇ ਨੂੰ ਪਹੁੰਚ ਜੂਗਾ?
4 ਵਜੇ।
4 ਵਜੇ ਨੂੰ, ਠੀਕ ਆ। ਪਿੰਡ ਕੋਠਾ ਗੁਰੂ ਕੇ ਵਿਖੇ ਨੌਜਵਾਨ ਕੱਢਦੇ ਹੋਏ ਆ ਬ੍ਰੈਡ, ਬ੍ਰੈਡਾਂ ਦੀ ਸੇਵਾ ਕਰ ਰਹੇ ਆ।